ਵਾਹ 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 ਵਾਹ। ਹਿੱਲੋ ਨਾ, ਹਿੱਲੋ ਨਾ, ਹਿੱਲੋ ਨਾ।
ਇੱਥੇ ਚਾਰ ਕ੍ਰਿਸਟਲ ਕੰਪਨੀ ਦਾ ਸਟਾਲ ਲੱਗਿਆ ਹੈ। ਚਾਰ ਸੌ ਦਸ ਪ੍ਰੋਡਕਟ ਅਸੀਂ ਬਣਾਉਂਦੇ ਆ। P V C pipe, fan box ਤੋਂ ਲੈ ਕੇ wire, cable, L E D light, M C B, D B, change over switch gear, ਸਾਰੀ ਆਈਟਮਾਂ ਇੱਥੇ ਡਿਸਪਲੇ ਹੈ। ਨਵੀਆਂ ਜਿਹੜੀ ਨਵੀਂ ਇਨਵੈਂਸ਼ਨ ਹੈਗੀ ਹੈ, ਉਹ ਅਸੀਂ ਕੀਤਾ ਹੈ A T S change over ਹੈ, ਆਟੋਮੈਟਿਕ ਟਰਾਂਸਫਾਰਮਰ ਸਵਿਚ ਹੈ, ਜਿਹੜੀ ਕਿ ਮੇਕ ਇਨ ਇੰਡੀਆ ਨਹੀਂ ਹੈ, ਮੇਕ ਇਨ ਲੁਧਿਆਣਾ ਆ। ਟੋਟਲ ਇਲੈਕਟ੍ਰੋਨਿਕ ਡਿਵੈਲਪਮੈਂਟ, ਜੋ ਵੀ ਮੋਟਰਾਈਜ਼ ਹੈ ਜਾਂ ਕੁਝ ਵੀ ਹੈ, ਟੋਟਲ ਜਿਹੜਾ ਚੇਂਜ ਓਵਰ ਹੈ ਉਹ ਲੁਧਿਆਣੇ ਡਿਵੈਲਪ ਹੋਇਆ। ਦੂਸਰਾ ਹੈ ਵਾਇਰ ਦਾ। ਵਾਇਰ 'ਚ ਜਿਹੜੀ ਹੈ ਸਾਡੀ ਨੰਬਰ ਵਨ ਹੈ ਕੁਆਲਿਟੀ ਹੈ। ਟੋਟਲ ਜਿਹੜੀ ਹੈ ਚਾਰ ਸੌ ਦਸ ਪ੍ਰੋਡਕਟ ਦੇ ਵਿੱਚੋਂ ਇੱਕ ਸੌ ਪੰਜਾਹ ਜਾਂ ਇੱਕ ਸੌ ਸੱਠ ਇੱਥੇ ਡਿਸਪਲੇ ਹੈ, ਇੱਕ ਇੱਕ ਕਰਕੇ।
ਪੀਸ ਚੱਕ ਲਓ, ਪੀਸ ਚੱਕ ਕੇ ਦਿਖਾਓ। ਹਾਂ, ਥੋੜਾ ਥੋੜਾ ਪਿੱਛੇ
ਇੱਕ ਸੈਕਿੰਡ।
ਇੱਕ ਨਵੀਂ ਟੈਕਨੋਲੋਜੀ ਹੈਗੀ।
ਬਿਲਕੁਲ ਨਹੀਂ ਹੈ, ਛੋੜ ਦੇਣਾ।
इधर मैम, इधर सामने मैम।
ਬਹੁਤ ਬਹੁਤ welcome madam ਦਾ ਕਰ ਦੋ।
सर सामने।
ਹੁਣ ਤਾਂ ਬਣਦੀ ਹੈ, ਹੁਣ ਤਾਂ ਬਣਦੀ ਹੈ।
सर इधर सामने।
ਤੇ ਉਹਨਾਂ ਦੇ ਨਾਲ
ਕਲੈਪਿੰਗ ਕਰਦੇ ਬੱਚੇ ਲਈ ਯਾਰ।
Followed by Anu. Production. China ਵਾਂਗੂ, ਅਮਰੀਕਾ ਵਾਂਗੂ। ਇਹਦੇ ਵਾਸਤੇ ਪ੍ਰਾਈਵੇਟ।
ਜਾਂ ਕਿਤੇ ਬਿਲਡਿੰਗ 'ਚ ਬੈਠੇ ਆ, ਹਸਪੀਟਲ 'ਚ ਬੈਠੇ ਆ ਜਾਂ ਕਿਸੇ ਰੈਸਟੋਰੈਂਟ 'ਚ ਬੈਠੇ ਆ, ਕਿਤੇ ਕੋਈ ਫਾਇਰ ਹੋ ਜਾਂਦੀ ਹੈ ਜਾਂ ਅੱਗ ਲੱਗ ਜਾਂਦੀ ਹੈ ਕਿਸੇ ਤਰੀਕੇ ਦੇ, ਇਹਨਾਂ ਦੇ ਯੋਗਦਾਨ ਦੇ ਨਾਲ ਅੱਜ ਅਸੀਂ ਇੱਥੇ ਤੱਕ ਪਹੁੰਚੇ ਆ। ਤੇ ਮੈਂ ਮੈਡਮ ਨੂੰ ਕਹੂੰਗਾ, ਮੈਡਮ ਦੋ ਮਿੰਟ ਪਲੀਜ਼ ਤੁਸੀਂ, ਜ਼ੋਰਦਾਰ ਕਲੈਪਿੰਗ ਹੋ ਜਾਵੇ।
ਸਰ ਸਾਮਨੇ ਸਰ ਸਰ।
ਕੰਪਨੀ ਦੀ ਜੇ ਮੈਂ ਗੱਲ ਕਰੂੰਗਾ, ਕਾਫੀ ਲੰਬੀ ਚੱਲ ਜਾਊਗੀ। ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਅਸੀਂ ਇੰਡਸਟਰੀ ਪ੍ਰੋਡਕਟ, ਡੋਮੈਸਟਿਕ ਪ੍ਰੋਡਕਟ, ਚਾਰ ਸੌ ਅਠਾਰਾਂ ਪ੍ਰੋਡਕਟ ਸਾਡੇ ਕੋਲ ਲਾਂਚ ਹੈ, ਜਿਹਦੇ ਵਿੱਚ ਕਿ ਅਸੀਂ ਨਿਊ ਪ੍ਰੋਡਕਟ
ਹੈ, ਉਹਦੇ ਐਡਵਾਈਜ਼ਰੀ ਬੋਰਡ ਦੇ ਵੀ ਮੈਂਬਰ ਹਨ। ਹੋਰ ਆਪਣੀ ਜਿਵੇਂ ਦੱਸਿਆ ਹੈਗਾ, ਬਸਤੀ ਵਿਕਾਸ ਬੋਰਡ ਸੈਂਟਰ।
ਸਾਹਮਣੇ ਸਰ, ਸਾਹਮਣੇ।
ਟੋਟਲ ਇਹਦਾ ਇਲੈਕਟ੍ਰੋਨਿਕ ਸਰਕਟ, ਟੋਟਲ ਮੋਟਰਾਈਜ਼ ਜਾਂ ਕੁਝ ਵੀ ਹੈ, ਟੋਟਲ ਮੇਕ ਇਨ ਲੁਧਿਆਣਾ ਤੁਸੀਂ ਕਹਿ ਸਕਦੇ ਹੋ। ਦੂਸਰਾ B L D C fan ਦਾ ਅਸੀਂ ਲਾਸਟ ਈਅਰ ਯੂਨਿਟ ਲਗਾਇਆ ਸੀ, ਉਹਦੇ ਸੱਤ ਮਾਡਲ ਹੈ, ਅਸੀਂ ਇੱਥੇ ਡਿਸਪਲੇ ਕੀਤੇ ਹੋਏ ਆ, ਉਹ ਸਾਰੇ ਗਏ। ਤੀਸਰਾ ਜਿਹੜਾ ਹੈਗਾ, ਇਸੀ ਮੌਕੇ ਦੇ ਉੱਤੇ ਅੱਜ ਰਿਸ਼ਿਤਾ ਜੀ ਆਇਆ, ਇਹਨਾਂ ਨੇ ਆਪਣੀ ਜਿਹੜੀ ਇੱਕ ਕੰਪਨੀ ਹੈ ਆਰ ਆਰ ਪ੍ਰੋਡਕਸ਼ਨ ਵਾਲੇ ਇੰਟਰੋਡਿਊਸ ਕੀਤਾ। ਚੌਥਾ ਜਿਹੜਾ ਪੁਆਇੰਟ ਹੈ, ਰਿਟਾਇਰਡ ਐਸ ਪੀ ਸਾਹਿਬ ਹੈ, ਤੇ ਉਹਨਾਂ ਨੇ ਬੱਚਿਆਂ ਨੂੰ ਜਿਹੜੇ ਨੈਸ਼ਨਲ ਗੇਮ ਖੇਲ ਕੇ ਆਏ ਆ ਨੈਸ਼ਨਲ ਲੈਵਲ ਤੇ, ਉਹਨਾਂ ਨੇ ਗੋਲਡ ਮੈਡਲ ਲੈ ਕੇ ਆਇਆ, ਸਿਲਵਰ ਲੈ ਕੇ ਮੈਡਲ ਲੈ ਕੇ ਆਇਆ, ਉਹਨਾਂ ਨੂੰ ਅੱਜ ਇੱਥੇ ਇਵੈਂਟ ਤੇ ਸਨਮਾਨਿਤ ਕੀਤਾ ਗਿਆ।
ਸਰ, ਖੇਡਾਂ ਨੂੰ ਪ੍ਰਮੋਟ ਵੀ
ਔਰ ਖੇਡਾਂ ਨੂੰ ਪ੍ਰਮੋਟ ਲਈ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜਿੱਥੇ ਵੀ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਹੈ, ਚਾਹੇ ਸਟੇਜ ਦੇ ਉੱਤੇ ਹੈ, ਚਾਹੇ ਡਾਂਸ ਦੇ ਉੱਤੇ ਹੈ, ਚਾਹੇ ਗਾਇਕੀ ਦੇ ਉੱਤੇ ਹੈ, ਚਾਹੇ ਪਲੇਇੰਗ ਦੇ ਵਿੱਚ ਹੈ, ਖੇਡਾਂ ਦੇ ਵਿੱਚ ਹੈ, ਜਿੱਥੇ ਵੀ ਪ੍ਰਮੋਸ਼ਨ ਹੈ, ਤਾਂ ਕਿ ਉਹ ਜਿਹੜੇ ਸਮਾਜ ਦੇ ਵਿੱਚ ਜਿਹੜੀਆਂ ਬੁਰੀਆਂ ਆਦਤਾਂ ਜਾਂ ਡਰੱਗਸ ਹੋ ਗਿਆ ਜਾਂ ਅੱਜ ਕੱਲ੍ਹ ਇੱਕ ਮੋਬਾਈਲ ਹੈ, WhatsApp ਹੈ ਜਾਂ ਕੁਛ ਵੀ ਹੈ, ਇਹ ਜਿਹੜੀ ਬਿਮਾਰੀਆਂ ਤੋਂ ਜਾਂ ਇਹ ਗੰਦੀਆਂ ਆਦਤਾਂ ਤੋਂ ਕਿਸੇ ਤਰ੍ਹਾਂ ਦੂਰ ਰੱਖਿਆ ਜਾਏ ਤੇ ਪਲੇਟਫਾਰਮ 'ਤੇ ਆ ਕੇ ਉਹਨਾਂ 'ਚ ਥੋੜ੍ਹਾ ਜਿਹਾ ਇਨਕਰੇਜ ਆਏ ਕਿ ਅਸੀਂ ਜਿੱਤੀਏ, ਅਸੀਂ ਫਸਟ ਆਈਏ, ਸੈਕਿੰਡ ਆਈਏ, ਥਰਡ ਆਈਏ। ਹਾਂਜੀ।
ਸਰ, ਇੱਥੇ ਕਿੱਦਾਂ ਦਾ ਹੁੰਗਾਰਾ ਰਿਹਾ ਜੀ ਪ੍ਰਦਰਸ਼ਨੀ?
ਬਹੁਤ ਵਧੀਆ ਹੁੰਗਾਰਾ ਰਿਹਾ ਆ। ਅ- ਕ- ਪਰਸੋਂ ਵੀ ਆਰਕੀਟੈਕਚਰ ਦੀ ਟੀਮ ਆਈ ਸੀ, ਕੱਲ੍ਹ ਵੀ ਉਹਨਾਂ ਦੇ ਮੇਨ ਆਏ, ਚੇਅਰਮੈਨ ਸਾਹਿਬ ਆਏ ਆ, ਉਹਨਾਂ ਦੇ ਪ੍ਰੈਜ਼ੀਡੈਂਟ ਆਏ ਆ, ਸਾਰੇ ਮੇਰੇ ਖਿਆਲ ਡੇਢ ਸੌ ਤੋਂ ਉੱਤੇ ਆਰਕੀਟੈਕਚਰ ਵਨ ਟੂ ਵਨ ਹੋ ਕੇ ਗਏ ਆ। ਕੁਝ ਸਾਡੀਆਂ ਪ੍ਰੋਡਕਟ ਜਿਹੜਾ ਉਹਨਾਂ ਨੂੰ ਪਤਾ ਹੀ ਨਹੀਂ ਸੀ, ਕ੍ਰਿਸਟਲ ਇੱਕ ਇੰਡਸਟਰੀਅਲ ਪ੍ਰੋਡਕਟ ਗਿਣਿਆ ਜਾਂਦਾ ਸੀਗਾ, ਲੇਕਿਨ ਉਹਨਾਂ ਦੇ ਮਾਈਂਡ 'ਚ ਹੁਣ ਆ ਗਿਆ ਕਿ ਹੁਣ ਡੋਮੈਸਟਿਕ ਪ੍ਰੋਡਕਟ ਵਿੱਚ ਵੀ ਆਏ ਆ ਔਰ ਯੂਨੀਕ ਪ੍ਰੋਡਕਟ ਲੈ ਕੇ ਆਏ ਆ ਔਰ ਮਾਰਕੀਟ ਤੋਂ ਹਟ ਕੇ ਫੀਚਰਸ ਹੈ। ਜਿਵੇਂ ਸਾਡੀ ਵਾਇਰ ਹੈ, ਥ੍ਰੀ ਲੇਅਰ ਵੀ ਹੈ, ਟਵਿਸਟਡ ਵੀ, ਐਫ ਆਰ ਐਲ ਐਸ ਵੀ ਹੈ, ਤਿੰਨੇ ਕੁਆਲਿਟੀ ਇੱਕ ਹੈ, ਜਿਹੜੀ ਕਿ ਅੱਜ ਵੀ ਇੰਡੀਆ 'ਚ ਕਿਸੇ ਦੀ ਵਾਇਰ ਨਹੀਂ ਹੈ। ਇੰਡੀਆ 'ਚ ਨੰਬਰ ਵਨ ਤੇ ਅਸੀਂ ਜਾ ਰਹੇ ਹਾਂ। Thank you.
ਐਮ ਡੀ ਕ੍ਰਿਸਟਲ ਸਵਿਚਗਿਅਰ, ਲੁਧਿਆਣਾ। ਅੱਜ ਅਸੀਂ ਇੱਥੇ ਐਗਜ਼ੀਬਿਸ਼ਨ ਵਿੱਚ ਆਪਣੇ ਨਵੀਆਂ ਪ੍ਰੋਡਕਟਸ ਲੈ ਕੇ ਆਏ ਹਾਂ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਇੱਥੇ ਬਿਲਡਿੰਗ ਦੀ, ਆਰਕੀਟੈਕਚਰ ਦੀ, ਉਹ ਇੰਟੀਰੀਅਰ ਡੈਕੋਰੇਸ਼ਨ ਦੀ ਇੱਥੇ ਐਗਜ਼ੀਬਿਸ਼ਨ ਲੱਗੀ ਹੈ ਸਾਹਨੇਵਾਲ ਦੇ ਕੋਲ। ਇਹਦੇ 'ਚ ਹਰ ਚੀਜ਼ ਦੇਖਣ ਨੂੰ ਮਿਲਦੀ ਹੈ। ਨਵੀਂ ਨਵੀਂ ਟੈਕਨੀਕ ਆਈ ਹੈ ਇਹਦੇ ਵਿੱਚ, ਨਵੇਂ ਨਵੇਂ ਡਿਜ਼ਾਈਨਰ। ਬਿਲਡਿੰਗ ਨੂੰ ਆਪਾਂ ਕਿਸ ਤਰ੍ਹਾਂ ਸਜਾਉਣਾ ਹੈਗਾ, ਬਿਲਡਿੰਗ ਨੂੰ ਕਿਸ ਤਰ੍ਹਾਂ ਬਣਾਉਣਾ ਹੈਗਾ, ਆਪਾਂ ਕੀ ਇਹਦੇ ਵਿੱਚ ਆਪਾਂ ਕਰ ਸਕਦੇ ਹਾਂ, ਟਾਈਲਾਂ ਹੋਈਆਂ, ਪਰਦੇ ਹੋਏ, ਹਰ ਤਰ੍ਹਾਂ ਦੀ ਬਿਲਡਿੰਗ ਦੇ ਮੁਤਾਬਕ ਇਹਦੇ ਵਿੱਚ ਸਭ ਕੁਝ ਡਿਸਪਲੇ ਕੀਤਾ ਹੈ। ਇਹ 'ਚ ਬਹੁਤ ਕੁਝ ਦੇਖਣ ਨੂੰ ਹੈਗਾ ਵਾ। ਕ੍ਰਿਸਟਲ ਨੇ ਇਹਦੇ ਵਿੱਚ ਇਲੈਕਟ੍ਰੀਕਲ ਦੇ ਵਿੱਚ ਆਪਣਾ ਸਟਾਲ ਲਗਾਇਆ ਹੈ। ਅਗਰ ਬਿਲਡਿੰਗ ਦੀ ਗੱਲ ਕਰੀਏ ਤੇ ਬਿਲਡਿੰਗ ਦੇ ਵਿੱਚ ਵਾਇਰਿੰਗ ਦੀ ਕੇਬਲ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ। ਵਾਇਰਿੰਗ ਕੇਬਲ ਅਸੀਂ ਥ੍ਰੀ ਲੇਅਰ ਦੀ ਐਫ ਆਰ ਐਲ ਐਸ ਜੋ ਵਾਇਰ ਅਸੀਂ ਇੱਥੇ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਆਟੋਮੈਟਿਕ ਚੇਂਜ ਜਿਹੜਾ ਹੁਣੀ ਜਸਟ ਅਸੀਂ ਲਾਂਚ ਕੀਤਾ ਹੈਗਾ ਨਵੀਂ ਸਾਰੀ ਨਵੀਂ ਟੈਕਨੋਲੋਜੀ ਨਾਲ। ਕੋਈ ਕਿਤੇ ਵੀ ਸ਼ਾਰਟ ਸਰਕਟ ਪੈ ਜਾਵੇ, ਕਿਤੇ ਵੀ ਕਿਸੇ ਹੋਟਲ ਦੇ ਵਿੱਚ, ਕਿਸੇ ਵੀ ਫੈਕਟਰੀ 'ਚ ਕਿਤੇ ਲੱਗਾ ਹੋਇਆ ਸ਼ਾਰਟ ਸਰਕਟ ਹੋ ਜਾਂਦਾ ਹੈ ਅਤੇ ਆਪਣੇ ਆਪ ਟ੍ਰਿਪ ਕਰ ਜਾਂਦਾ, ਉਹਨਾਂ ਨਾਲ ਜਿਹੜਾ ਅੱਗੇ ਆਪਣੀ ਫਾਇਰ ਅੱਗੇ ਨਹੀਂ ਵੱਧਦੀ। ਇਹ ਬਹੁਤ ਵਾਰੀ ਅਸੀਂ ਇੱਕ ਇਹਦੇ ਵਿੱਚ ਫੀ ਫੀਚਰ ਐਡ ਕੀਤਾ ਹੈ ਜੇ ਜਿਹੜਾ ਕਿ ਆਮ ਇਹ ਚੀਜ਼ ਨਹੀਂ ਹੈਗੀ ਬ- ਬਾਕੀ ਚੇਂਜ ਦੇ ਵਿੱਚ। ਅਸੀਂ ਇਹ ਚੀਜ਼ ਹੋਰ ਸਾਡੀ ਬਹੁਤ ਬੜੀ ਵੱਡਾ M C C B, D Bs, wire and cable ਦੇ ਨਾਲ ਨਾਲ ਸਾਡੇ ਕੋਲ B L D C fans ਹੈਗੇ ਆ, ਗੀਜ਼ਰ ਹੈਗੇ ਆ, ਹੋਰ ਬਹੁਤ ਕੁਛ ਹੈਗਾ ਵਾ। ਮਤਲਬ ਤੁਸੀਂ ਹਰ ਚੀਜ਼ ਇੱਥੇ ਤੁਸੀਂ ਅਵੇਲੇਬਲ ਹੈ। ਬਿਲਡਿੰਗ ਦੇ ਬਾਰੇ, ਇੰਡਸਟਰੀ ਦੇ ਬਾਰੇ ਤੁਸੀਂ ਸਾਡੇ ਸਟਾਲ ਦੇ ਉੱਪਰ ਜਾਓਗੇ, ਚਾਰ ਸੌ ਦਸ ਪ੍ਰੋਡਕਟ ਅਸੀਂ ਬਣਾ ਰਹੇ ਹਾਂ। ਅਸੀਂ ਅਲੱਗ-ਅਲੱਗ ਤਰ੍ਹਾਂ ਨਾਲ ਸਭ ਡਿਸਪਲੇ ਕੀਤੀਆਂ ਹਨ ਅਤੇ ਇਹਦੇ ਵਿੱਚ ਅਸੀਂ ਮੈਂ ਚਾਰ ਸੌ ਦਸ ਪ੍ਰੋਡਕਟ ਦੇ ਨਾਲ ਨਾਲ ਆਪਣੇ ਜਿਹੜੇ ਯੂਜ਼ਰ ਹੈਗੇ ਸਾਡੇ, ਅਸੀਂ ਉੱਨੀ ਸੌ ਸੱਠ ਤੋਂ ਸਾਡੀ ਫਰਮ ਚੱਲ ਰਹੀ ਹੈ, ਸਾਨੂੰ ਸਿਕਸਟੀ ਫੋਰ ਇਅਰਸ ਹੋ ਗਏ ਹਨ। ਅਸੀਂ ਮੈਂ ਉਹਨਾਂ ਸਾਰਿਆਂ ਆਪਣੇ ਡੀਲਰਸ ਦਾ, ਚੈਨਲ ਪਾਰਟਨਰਸ ਦਾ, ਡਿਸਟ੍ਰੀਬਿਊਟਰ ਦਾ, ਸਾਥ ਸਾਥ ਕੰਜ਼ਿਊਮਰ ਦਾ ਬਹੁਤ ਬੜਾ thanks ਕਰਦਾ ਕਿ ਜਿਹਨਾਂ ਨੇ ਸਾਡੀ ਪ੍ਰੋਡਕਟ ਵਿੱਚ ਅੱਜ ਤੱਕ ਸੈਟਿਸਫੈਕਸ਼ਨ ਤੇ ਗੱਲ ਹੈ, ਉਹ ਸਾਡੀ ਪ੍ਰੋਡਕਟ ਯੂਜ਼ ਕਰਦੇ ਹਨ। ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਵੀ ਇੱਥੇ ਆ ਕੇ ਸਾਡੀ ਪ੍ਰੋਡਕਟ ਦੇਖੋ। ਅੱਜ ਸਾਡੇ ਵਿੱਚ ਰਿਸ਼ਤਾ ਰਾਣਾ ਜੀ, ਇਹ ਮਿਸ ਇੰਡੀਆ ਦੇ ਨਾਲ ਨਾਲ ਹੁਣੇ ਇਹਨਾਂ ਨੂੰ ਜਿਹੜਾ ਰੀਸੈਂਟਲੀ ਜਿਹੜਾ ਹੈ ਬਸਤੀ ਵਿਕਾਸ ਡਿਵੈਲਪਮੈਂਟ ਦੇ ਵਿੱਚ ਇਹਨਾਂ ਨੂੰ ਵਾਈਸ ਚੇਅਰਮੈਨ ਇਹਨਾਂ ਨੂੰ ਬਣਾਇਆ ਗਿਆ ਹੈ ਸੈਂਟਰ ਗੌਰਮੈਂਟ ਨੇ। ਰੇਲਵੇ ਦੀ ਸੈਂਟਰ ਮਿਨਿਸਟਰੀ ਵਿੱਚ ਇਹ ਐਡਵਾਈਜ਼ਰੀ ਬੋਰਡ ਵੀ ਹਨ। ਸਾਡੇ ਕ੍ਰਿਸਟਲ ਦੇ ਬ੍ਰਾਂਡ ਅੰਬੈਸਡਰ, ਕ੍ਰਿਸਟਲ ਦੀ ਪ੍ਰਮੋਸ਼ਨ ਵਾਸਤੇ ਇਹ ਆਪਣਾ ਦਿਲੋਂ ਬਿਲਕੁਲ ਪੂਰਾ ਹਰ ਤਰ੍ਹਾਂ ਨਾਲ ਸਾਡਾ ਸਹਿਯੋਗ ਦੇ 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 ਰਹੇ ਹਨ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਰਿਸ਼ਤਾ ਰਾਣਾ ਜੀ ਨੂੰ ਕਹੂੰਗਾ ਕਿ ਉਹ ਆਪਣੇ ਦੋ ਸ਼ਬਦ ਬੋਲਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿਸ਼ਿਤਾ ਰਾਣਾ, Miss India Quintessential twenty twenty three, brand ambassador of Crystal Switchgear ਤੇ ਨਾਲ ਹੀ ਵਾਈਸ ਚੇਅਰਮੈਨ ਆਫ ਬਸਤੀ ਵਿਕਾਸ ਬੋਰਡ, ਇਹਦੇ ਨਾਲ ਹੀ incharge of all Rizvi T V centre.
ਅੱਜ ਅਸੀਂ ਇੱਥੇ ਆਏ ਹਾਂ, ਸਾਹਨੇਵਾਲ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਹੈ ਤੇ ਅਸੀਂ ਕ੍ਰਿਸਟਲ ਦਾ ਸਟਾਲ ਲਗਾਇਆ ਸੀ। ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ ਚਾਹੂੰਗੀ ਸਰ ਨੂੰ ਕਿ ਆਲਰੇਡੀ ਚਾਰ ਸੌ ਦਸ ਪ੍ਰੋਡਕਟ ਸਾਡੇ ਯੂਨਿਟ ਦੇ ਵਿੱਚ ਹੈ, ਸਾਡੀ ਕੰਪਨੀ ਬਣਾ ਰਹੀ ਹੈ ਤੇ ਅੱਜ ਆਟੋਮੈਟਿਕ ਟਰਾਂਸਫਾਰਮਰ ਚੇਂਜ ਓਵਰ ਅਸੀਂ ਨਿਊ ਅੱਜ ਪ੍ਰੋਡਕਟ ਲਾਂਚ ਕੀਤਾ ਹੈ ਤੇ ਇਹ ਸਾਡੀ ਫੈਮਿਲੀ 'ਚ ਐਡ ਹੋ ਗਿਆ। ਤੇ ਨਾਲ ਹੀ ਤੁਹਾਨੂੰ ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਆਲਰੇਡੀ ਸਾਡੀ ਕੰਪਨੀ ਬਹੁਤ ਹੀ ਅੱਛੇ ਵਿਚਾਰਾਂ ਦੇ ਨਾਲ ਸਪੋਰਟਸ ਨੂੰ, ਪੰਜਾਬ ਦੇ ਵਿੱਚ ਕਲਚਰ ਨੂੰ, ਪੰਜਾਬੀ ਸੱਭਿਅਤਾ ਸੱਭਿਆਚਾਰ ਨੂੰ ਵੀ ਬਹੁਤ ਪ੍ਰਮੋਟ ਕਰਦੀ ਹੈ। ਉਹਦੇ ਨਾਲ ਹੀ ਅੱਜ ਸਾਡਾ ਆਰ ਆਰ ਪ੍ਰੋਡਕਸ਼ਨ ਦਾ ਲਾਂਚ ਹੋਇਆ ਸੀ। ਆਰ ਆਰ ਪ੍ਰੋਡਕਸ਼ਨ ਹਾਊਸ ਇੱਕ ਐਸੀ ਫਰਮ ਹੈ ਜੋ ਬੱਚਿਆਂ ਨੂੰ, ਨਵੇਂ ਚਿਹਰਿਆਂ ਨੂੰ ਮੌਕਾ ਦਿੰਦੀ ਹੈ ਬਾਲੀਵੁੱਡ ਦੀ ਤਰਫ ਜਾਂ ਉਹਨਾਂ ਦੇ ਸੁਪਨੇ ਪੂਰੇ ਕਰਨ 'ਚ। ਆਰ ਆਰ ਪ੍ਰੋਡਕਸ਼ਨ ਦਾ ਜਿਹੜਾ ਫਸਟ ਪ੍ਰੋਜੈਕਟ ਹੈ, ਉਹ ਅੱਠ ਫਰਵਰੀ ਨੂੰ ਹੋਣ ਜਾ ਰਿਹਾ, ਜਿਹਦੇ ਵਿੱਚ ਅਸੀਂ ਖਿਡਾਰੀ ਫਿਲਮ ਦੀ ਪੂਰੀ ਟੀਮ ਦਾ welcome ਕਰਦੇ ਹਾਂ ਤੇ ਨਾਲ ਹੀ ਉਹਨਾਂ ਦੀ ਪ੍ਰਮੋਸ਼ਨ ਕੀਤੀ ਜਾਏਗੀ। ਖਿਡਾਰੀ ਸਿਰਫ ਫਿਲਮ ਦੇ ਨਹੀਂ, ਬਲਕਿ ਅਸੀਂ ਰੀਅਲ ਲਾਈਫ ਦੇ ਵੀ ਖਿਡਾਰੀਆਂ ਨੂੰ ਪ੍ਰਮੋਟ ਕਰਦੇ ਹਾਂ। ਅੱਜ ਅਸੀਂ ਪੰਜਾਬ ਰੌਕ ਬਾਲ ਐਮੇਚਿਓਰ ਐਸੋਸੀਏਸ਼ਨ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ ਟਰੈਕ ਸੂਟ ਦੇ ਨਾਲ, ਤਾਂ ਜੋ ਟਰੈਕ ਸੂਟ ਉਹਨਾਂ ਦੀ ਅੱਗੇ ਜਾ ਕੇ ਗੇਮ ਖੇਲਣ ਦੇ ਵਿੱਚ ਮਦਦ ਕਰਨ। ਤੇ ਨਾਲ ਹੀ ਮੈਂ ਵਧਾਈ ਦਊਂਗੀ ਉਹ ਸਾਰੇ ਬੱਚਿਆਂ ਨੂੰ ਤੇ ਨਾਲ ਹੀ ਸਾਰੇ ਕੋਚ ਨੂੰ, ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਹੈ, ਕਿ ਉਹਨਾਂ ਦੀ ਇੰਨੀ ਮਿਹਨਤ ਦੇ ਨਾਲ ਹੀ ਅੱਜ ਬੱਚੇ ਪੰਜਾਬ ਦੇ ਨਾਮ ਨੂੰ ਇੰਨਾ ਰੋਸ਼ਨ ਕਰ ਰਹੇ ਆ। ਤੇ ਵਨਸ ਅਗੇਨ ਮੈਂ ਸਭ ਨੂੰ ਕੰਗ੍ਰੈਚੁਲੇਸ਼ਨਸ ਕਹੂੰਗੀ ਤੇ thank you ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਕੀਮਤੀ ਸਮਾਂ ਸਾਨੂੰ ਦਿੱਤਾ।
ਕਿੰਨੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜੀ ਅੱਜ?
ਸਰ, ਚੌਵੀ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣ ਵਾਲਾ ਸੀਗਾ, ਅੱਜ ਬਾਰਿਸ਼ ਕਰਕੇ ਕੁਝ ਬੱਚੇ ਆਏ ਨਹੀਂ ਹੈ, ਬਟ ਉਹਨਾਂ ਦਾ ਸਮਾਨ ਉਹਨਾਂ ਕੋਲ ਪਹੁੰਚ ਜਾਏਗਾ ਜੀ।
ਠੀਕ।